ਪੁਲਿਸ ਦੀ DUNKI ਲਗਾ ਕੇ ਵਿਦੇਸ਼ ਭੇਜਣ ਵਾਲਿਆਂ ਤੇ ਵੱਡੀ ਕਾਰਵਾਈ, ਕੀਤੀ ਵੱਖ-ਵੱਖ ਇਮੀਗ੍ਰੇਸ਼ਨ ਤੇ ਆਈਲੈਟਸ ਥਾਵਾਂ ਤੇ ਛਾਪੇਮਾਰੀ।
ਨਹੀਂ ਨਹੀਂ, ਇੱਥੇ ਆ।
ਬੁਲਾ ਰਹੇ ਜੀ।
ਆ ਗਏ ਜੀ, ਇੱਕ ਮਿੰਟ।
ਕਿੰਨੇ ਕੁ ਪਾਸਪੋਰਟ ਹੈ ਵੈਸੇ? 39।
ਗ੍ਰੀਨ ਵਾਲਾ ਐਨਵੈਲਪ ਕਿੱਥੇ ਸੀ?
ਕਰ ਲਿਆ।
ਹਾਂਜੀ ਸਰ, ਗੁੱਡ ਆਫਟਰਨੂਨ ਸਰ। ਆਫਿਸ 'ਚ ਪੁਲਿਸ ਆਈ ਹੈ ਤੇ ਉਹ ਸਾਰੇ ਡਾਕੂਮੈਂਟ ਜੋ ਪਾਸਪੋਰਟ ਮੇਰੇ ਡਰਾਅ 'ਚ ਪ੍ਰੋਸੈਸ 'ਚ ਹੈ ਨਾ, ਉਹ ਲੈ ਕੇ ਜਾ ਰਹੇ ਨੇ। ਫਾਈਲਸ ਸਾਰੀਆਂ, ਪਾਸਪੋਰਟ ਵੀ ਲੈ ਕੇ ਜਾ ਰਹੇ ਨੇ ਔਰ ਜੋ ਫਾਈਲਸ ਪ੍ਰੋਸੈਸ ਨੇ ਆਸਟ੍ਰੇਲੀਆ ਵਾਲੀਆਂ, ਕੈਨੇਡਾ ਵਾਲੀਆਂ, ਜੋ ਵੀ ਚੱਲਦੀਆਂ ਆਪਣੇ ਵੀਜ਼ੇ ਫਾਈਲਾਂ ਲਗਾਉਣੀਆਂ ਹੋਣ, ਉਹ ਸਾਰੇ ਲੈ ਕੇ ਜਾ ਰਹੇ ਨੇ ਸਰ। ਮੈਂ
ਸਰ, ਇੱਥੇ ਅੱਜ ਚੈਕਿੰਗ ਕੀਤੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਬਲਵਿੰਦਰ ਸਿੰਘ, SHO city Rajpura. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਡਿਪੋਰਟ ਹੋ ਕੇ ਆਏ ਆ। ਜਿਹੜੇ ਕੁਝ ਟਰੈਵਲ ਏਜੰਟ ਨੇ, ਉਹ USA ਦੇ ਨੇੜੇ ਦੀ ਕੰਟਰੀਆਂ ਦੇ ਵੀਜ਼ੇ ਲਵਾ ਕੇ ਉਹਨਾਂ ਨੂੰ DUNKI ਲਵਾਉਂਦੇ ਆ। ਇਸ ਨੂੰ ਬੰਦੇ ਦੇਖਦੇ ਹੋਏ ਅਸੀਂ ਸਿਰਫ ਸਰਸਰੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਵੀ ਇਹੋ ਜਿਹਾ ਨਾ ਹੋਵੇ। ਇਹਨੂੰ ਹਦਾਇਤ ਕਰਦੇ ਆ ਵੀ ਕੋਈ ਵੀ ਟਰੈਵਲ ਏਜੰਟ ਇਹੋ ਜਿਹੀ ਗਲਤੀ ਨਾ ਕਰੇ ਵੀ ਗਲਤ ਵੀਜ਼ਾ ਲਵਾ ਕੇ ਅੱਗੇ DUNKI ਲਵਾਵੇ।
ਸਰ, ਕੋਈ ਇਸ ਤਰ੍ਹਾਂ ਦਾ ਡਾਕੂਮੈਂਟ ਹੱਥ ਲੱਗਿਆ ਜਾਂ ਹੁਣ ਤੱਕ ਪੁਲਿਸ?
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਲੱਗਿਆ, ਪਰ ਫਿਰ ਵੀ ਅਸੀਂ ਚੈਕਿੰਗ, ਕੁਝ ਪਾਸਪੋਰਟ ਲਏ ਆ, ਚੈੱਕ ਕਰ ਰਹੇ ਆ ਉਹਨਾਂ ਨੂੰ। ਚੈੱਕ ਕਰਨ ਤੋਂ ਬਾਅਦ ਉਹਨਾਂ ਦੇ ਵਾਪਸ ਕਰ, ਕੋਈ ਬੱਚਿਆਂ ਦੇ ਕਹਿੰਦੇ ਜੈਨੂਇਨ ਲੱਗੇ ਹੋਏ ਆ, ਪਰ ਆਪਾਂ ਚੈੱਕ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਚੈੱਕ ਕਰਨ ਤੋਂ ਬਾਅਦ ਵਾਪਸ ਕਰ ਦਾਂਗੇ।
ਸਰ, ਕਿੰਨੇ ਕੁ ਥਾਂ ਤੇ ਅੱਜ ਰੇਡ ਕੀਤੀ ਹੈ, ਕਿੰਨੇ ਥਾਂ ਹੋਰ ਕਰਨੀ ਹੈ?
ਅੱਜ ਸਾਰੇ ਰਾਜਪੁਰੇ 'ਚ ਹੀ ਰੇਡ ਕੀਤੀ ਜਾਏਗੀ।
ਤਕਰੀਬਨ ਸਰ ਇੱਕ ਦਰਜਨ ਹੋ ਗਈ ਹੋਣਗੇ ਇਸ ਤੋਂ ਬਾਅਦ?
ਹਾਂਜੀ।
ਤੇ ਸਰ, ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਆਹੀ ਕਹਾਂਗੇ ਵੀ ਜਿਹੜੇ ਬੱਚੇ ਨੇ ਸਾਡੇ, ਸਿੱਧੇ ਰਸਤੇ ਭੇਜੋ ਅਗਰ ਭੇਜਣੇ ਆ ਤਾਂ, ਕਿਸੇ ਨੂੰ ਗਲਤ ਰਸਤੇ ਤੇ DUNKI ਨਾ ਲਵਾਓ, ਤਾਂ ਕਿ ਜਿਵੇਂ ਪਹਿਲਾਂ ਬੱਚੇ ਵਾਪਸ ਆਏ ਆ, ਪੇਰੈਂਟਸ ਇੰਨੇ ਇੰਨੇ ਲੱਖ ਰੁਪਏ ਖਰੀਦ ਉਹਨਾਂ ਦੇ ਖਰਚਦੇ ਆ, ਫਿਰ ਵਾਪਸ ਆਉਂਦੇ ਆ।
ਸਰ, ਜੇ ਕੋਈ ਸਰ ਇਸ ਤਰ੍ਹਾਂ ਦਾ ਬੰਦਾ ਫੜਿਆ ਜਾਂਦਾ ਜੀ?
ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਣਦੀ, ਸਖਤ ਹਦਾਇਤ ਹੈ ਵੀ ਰਾਜਪੁਰੇ 'ਚ ਕੋਈ ਵੀ ਇਹੋ ਜਿਹਾ ਕੰਮ ਨਾ ਕਰੇ।
ਸਰ, ਹਾਲੇ ਕੋਈ ਹਾਲੇ ਕੋਈ ਫੜਿਆ ਵੀ ਹੈ ਕੋਈ?
ਨਹੀਂ, ਅਜੇ ਕੋਈ ਨਹੀਂ ਫੜਿਆ।
ਸਰ, ਇਸ ਜਿਹੜਾ ਡਾਕੂਮੈਂਟ ਮਿਲਿਆ, ਇਸ ਤੋਂ ਕੁਝ ਲੱਗਦਾ ਵੀ ਹਾਂ ਕੁਝ ਅੱਗੇ?
ਨਹੀਂ, ਉਹ ਬੱਚਿਆਂ ਦੇ ਵੀਜ਼ੇ ਲੱਗੇ, ਉਹ ਕਹਿੰਦੇ ਜੈਨੂਇਨ ਵੀਜ਼ੇ ਆ, ਚੈੱਕ ਕਰਾ ਲਓ, ਚੈੱਕ ਕਰਾ ਲਾਂਗੇ, ਜੈਨੂਇਨ ਨੇ ਬੱਚਾ।
ਇਹ ਚੈਕਿੰਗ ਜਿਹੜੀ ਹੈ ਅੱਜ ਹੀ ਰਹੇਗੀ ਜਾਂ ਅੱਗੇ ਵੀ ਜਾਰੀ ਰਹੇਗੀ?
ਅੱਜ ਵੀ ਹੈ ਤੇ ਅੱਗੇ ਵੀ ਜਾਰੀ ਰਹੇਗੀ। ਮੇਰਾ ਪ੍ਰੋਸੈਸ ਅੱਗੇ ਵੀ ਜਾਰੀ ਰਹਿੰਦਾ, ਰੈਗੂਲਰ ਹੀ ਰਹਿੰਦਾ ਹੈ।
ਸਰ, ਜਿਹੜੇ ਬੰਦੇ DUNKI ਲਵਾਉਂਦੇ ਆ ਜੀ, ਕੀ ਪੁਲਿਸ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਲਿਆ ਸਕਦੀ ਹੈ ਅਮਲ 'ਚ?
ਹਾਂਜੀ। ਬਿਲਕੁਲ ਆਏਗੀ ਜੀ। ਅਗਰ ਰਾਜਪੁਰ ਤੋਂ ਕੋਈ ਇਹੋ ਜਿਹੀ ਗੱਲ ਕਿਸੇ ਟਰੈਵਲ ਏਜੰਟ ਦੇ ਸਾਹਮਣੇ ਆਈ ਹੈ ਵੀ ਉਹਨਾਂ ਨੇ ਕਿਸੇ ਬੱਚੇ ਨੂੰ DUNKI ਲਵਾਈ, ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, FIR ਦਰਜ ਕੀਤੀ ਜਾਏਗੀ।
ਨਹੀਂ ਸਰ, ਇਹਦਾ ਟਰੈਵਲ ਏਜੰਟ ਦੇ ਖਿਲਾਫ ਹੋਊਗੀ ਜੀ। ਕਈ ਬੰਦੇ ਵੀ ਜਾਂ ਕਹਿੰਦੇ ਆ ਵੀ ਸਾਨੂੰ DUNKI ਲਵਾਓ, ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ?
ਉਹਨਾਂ ਦੇ ਖਿਲਾਫ ਵੀ ਹੋਏਗੀ ਜੀ।
ਸਰ, ਜਿਸ ਤਰ੍ਹਾਂ ਕਿ ਰਾਜਪੁਰਾ ਦੇ ਵੀ ਦੋ ਵਾਪਿਸ ਆਏ ਸੀਗੇ, ਉਹਨਾਂ ਬਾਰੇ ਵੀ ਕੁਝ ਪਤਾ ਚੱਲਿਆ ਕਿ ਕਿਹਨਾਂ ਨੇ?
ਮੇਰੇ ਸਿਟੀ ਦੇ ਏਰੀਆ ਦੇ ਨਹੀਂ ਸੀ, ਜਿਹੜੇ ਥਾਣੇ ਦੇ ਏਰੀਆ ਦੇ ਸੀ, ਉਹ ਆਪਣੀ ਕਾਰਵਾਈ ਕਰ ਰਹੇ ਨੇ। ਠੀਕ ਹੈ ਜੀ, thank you.